ਸੌਂਦੇ ਸਮੇਂ ਇਨ੍ਹਾਂ 4 ਚੀਜ਼ਾ ਨੂੰ ਆਪਣੇ ਬੈੱਡ ਸਾਈਡ ਟੇਬਲ ਦੇ ਕੋਲ ਨਾ ਰੱਖੋ। ਇਹ ਪ੍ਰੇਸ਼ਾਨੀ ਤੇ ਗਰੀਬੀ ਕਲੇਸ਼ ਨੂੰ ਸੱਦਾ। ਬਾਬਾ ਜੀ ਦੇ ਬਚਨ ਕਾਪੀ ਤੇ ਜ਼ਰੂਰ ਲਿਖ ਲਿਓ। ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਤਿਗੁਰੂ ਕਿਰਪਾ ਕਰਨ, ਰਹਿਮਤਾਂ ਕਰਨ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਸਮਝਾਂਗੇ ਸਾਧ ਸੰਗਤ, ਕਿਉਂਕਿ ਬਹੁਤ ਸਾਰੇ ਵਹਿਮ ਭਰਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ। ਕਹਿੰਦੇ ਜੀ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਬੈੱਡ ਦੀ ਸਾਈਡ ਟੇਬਲ ਤੇ ਜਿਹੜੀਆਂ ਨੇ ਨਹੀਂ ਰੱਖਣੀਆਂ ਚਾਹੀਦੀਆਂ। ਸਾਧ ਸੰਗਤ, ਮੰਨਿਆ ਜਾਂਦਾ ਹੈ ਵੀ ਸਾਡਾ ਜਿਹੜਾ ਆਪਣਾ ਆਪਾ ਹੈ ਬਹੁਤਾ ਸ਼ੀਸ਼ੇ ਵਿੱਚ ਨਹੀਂ ਵੇਖਣਾ ਚਾਹੀਦਾ, ਸਾਡੇ ਕੋਲੇ ਦਵਾਈਆਂ ਆਦਿਕ ਨਹੀਂ ਹੋਣੀਆਂ ਚਾਹੀਦੀਆਂ, ਧਾਰਮਿਕ ਕਿਤਾਬਾਂ ਆਦਿਕ ਸਾਡੇ ਮੰਜੇ ਤੇ ਬਿਸਤਰੇ ਤੇ ਨਹੀਂ ਹੋਣੀਆਂ ਚਾਹੀਦੀਆਂ। ਚੰਗੀਆਂ ਚੀਜ਼ਾਂ ਜਿਹੜੀਆਂ ਨੇ ਭਾਵ ਉਹੀ ਅਸੀਂ ਗ੍ਰਹਿਣ ਕਰੀਏ, ਮਾੜੀਆਂ ਚੀਜ਼ਾਂ ਨਸ਼ਾ ਆਦਿਕ ਹੋਰ, ਜਿਵੇਂ ਮੰਨਿਆ ਜਾਂਦਾ ਵੀ ਆ ਪਾਣੀ ਰੱਖ ਲਓ ਜੀ ਮੰਜੇ ਕੋਲੇ, ਸਿਰਹਾਣੇ ਕੋਲੇ, ਉੱਥੇ ਆਤਮਾਵਾਂ ਨਹੀਂ ਆਉਂਦੀਆਂ, ਇਹ ਨਹੀਂ ਹੁੰਦਾ। ਸਾਧ ਸੰਗਤ, ਇਹਨਾਂ ਚੀਜ਼ਾਂ ਤੋਂ ਸਾਨੂੰ ਗੁਰੂ ਨੇ ਵਰਜਿਆ। ਸਤਿਗੁਰ ਕਹਿੰਦੇ ਨੇ ਇਹਨਾਂ ਚੀਜ਼ਾਂ ਤੋਂ ਤੂੰ ਬਾਹਰ ਨਿਕਲ। ਬਾਹਰ ਕਿਵੇਂ ਨਿਕਲ? ਸਤਿਗੁਰ ਕਹਿੰਦੇ ਨੇ ਬਿਨ ਗੁਰ ਮੈਲ ਨ ਉਤਰੈ, ਬਿਨ ਹਰ ਕਿਉ ਘਰ ਵਾਸ। ਗੁਰੂ ਤੋਂ ਬਿਨਾਂ ਮਨ ਦੀ ਮੈਲ ਨਹੀਂ ਧੁੱਪਦੀ, ਪਰਮਾਤਮਾ ਵਿੱਚ ਜੁੜਨ ਤੋਂ ਬਿਨਾਂ ਮਾਨਸਿਕ ਅਡੋਲਤਾ ਨਹੀਂ ਲੱਭਦੀ। ਪਿਆਰਿਓ, ਏਕੋ ਸ਼ਬਦ ਵਿਚਾਰੀਐ ਅਵਰ ਤਿਆਗੈ ਆਸ। ਇੱਕ ਰਾਜਕ ਪ੍ਰਭੂ ਦੀ ਹੀ ਸਿਫਤ ਸਲਾਹ ਵਿਚਾਰਨੀ ਚਾਹੀਦੀ ਹੈ। ਜੋ ਸਿਫਤ ਸਲਾਹ ਕਰਦਾ ਉਹ ਹੋਰ ਹੋਰ ਆਸਾਂ ਜਿਹੜੀਆਂ ਨੇ ਛੱਡ ਦਿੰਦਾ। ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਮਿਹਰਾਂ ਕਰ ਦਿੰਦੇ ਨੇ, ਸਤਿਗੁਰੂ ਉਹਦੇ ਤੇ ਐਸੀ ਕਿਰਪਾ ਕਰਦੇ ਨੇ, ਐਸੀ ਮਿਹਰ ਕਰਦੇ ਨੇ। ਪਿਆਰਿਓ, ਸਤਿਗੁਰੂ ਦੀ ਉਹਦੇ ਤੇ ਐਸੀ ਕਿਰਪਾ ਹੁੰਦੀ ਹੈ, ਮੇਰੇ ਪਾਤਸ਼ਾਹ ਦੀ ਐਸੀ ਮਿਹਰ ਹੁੰਦੀ ਹੈ ਪਿਆਰਿਓ, ਉਹਦੀਆਂ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਦੂਰ ਹੋ ਜਾਂਦੀਆਂ ਨੇ। ਭਾਵ ਕਿ ਗੁਰੂ ਨੇ ਸਾਨੂੰ ਵਹਿਮਾਂ ਵਿੱਚੋਂ ਕੱਢਿਆ। ਸਤਿਗੁਰ ਕਹਿੰਦੇ ਨੇ ਆਪਣੀ ਸੁਰਤ ਨੂੰ ਵਹਿਮਾਂ ਚੋਂ ਆਜ਼ਾਦ ਕਰ ਦੇ, ਆਪਣੀ ਸੁਰਤ ਨੂੰ ਵਹਿਮਾਂ ਚੋਂ ਕੱਢ ਦੇ। ਜੇ ਤੇਰੀ ਸੁਰਤ ਵਹਿਮਾਂ ਦੇ ਵਿੱਚੋਂ ਆਜ਼ਾਦ ਹੋ ਗਈ, ਤੂੰ ਵੀ ਆਜ਼ਾਦ ਹੋ ਜਾਏਗਾ। ਜੇ ਤੇਰੀ ਸੁਰਤ ਵਹਿਮਾਂ ਦੇ ਵਿੱਚੋਂ ਨਿਕਲ ਗਈ, ਤੂੰ ਵੀ ਆਜ਼ਾਦ ਹੋਵੇਂਗਾ। ਇੱਥੇ ਇੱਕ ਬੇਨਤੀ ਨਾਲ ਹੋਰ ਕਰ ਦੇਵਾਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜੇ ਤੇਰੀ ਸੁਰਤ ਵਹਿਮਾਂ ਵਿੱਚੋਂ ਆਜ਼ਾਦ ਹੋ ਗਈ, ਏਕੋ ਸ਼ਬਦ ਵਿਚਾਰੀਐ ਅਵਰ ਤਿਆਗੈ ਆਸ। ਪ੍ਰਭੂ ਦੀ ਸਿਫਤ ਸਲਾਹ ਵਿਚਾਰਨੀ ਚਾਹੀਦੀ ਹੈ। ਸਿਫਤ ਸਲਾਹ ਤੂੰ ਕਰੇਂਗਾ ਤੇ ਹੋਰ ਆਸਾਂ ਤੂੰ ਤਦ ਛੱਡੇਂਗਾ, ਤੇ ਹੋਰ ਆਸਾਂ ਨੂੰ ਤਦ ਛੱਡਿਆ ਜਾ ਸਕਦਾ ਜਦੋਂ ਤੂੰ ਇੱਕੋ ਗੁਰੂ ਦੇ ਨਾਲ ਜੁੜੇਂਗਾ, ਸਤਿਗੁਰੂ ਦੇ ਨਾਲ ਜੁੜੇਂਗਾ। ਨਾਨਕ ਦੇਖ ਦਿਖਾਈਐ ਹਉ ਸਦ ਬਲਿਹਾਰੈ ਜਾਸ। ਜਿਹੜਾ ਗੁਰੂ ਆਪ ਪ੍ਰਭੂ ਦਾ ਸਿਮਰਨ ਕਰਨ ਤੈਨੂੰ ਸਿਖਾਏਗਾ, ਕਰਕੇ ਦੱਸੇਗਾ, ਉਸ ਤੋਂ ਸਦਾ ਸਦਾ ਤੂੰ ਬਲਿਹਾਰ ਜਾਵੀਂ, ਬਚ ਕੇ ਜਾਈਂ। ਮੈਂ ਉਸ ਤੋਂ ਸਦਾ ਸਦਕੇ ਜਾਨਾ। ਜਿਹੜਾ ਆਪ ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਸਤਿਗੁਰੂ ਕਹਿੰਦੇ ਨੇ ਉਹੀ ਮਹਾਨ ਹੈ ਜੋ ਆਪ ਜਪਦਾ ਤੇ ਹੋਰਾਂ ਨੂੰ ਵੀ ਜਪਾ ਦਿੰਦਾ ਹੈ। ਇਹੀ ਸਭ ਤੋਂ ਵੱਡੀ ਸੇਵਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।